ਦੀਆਂ ਚੋਣਾਂ ਜਿਹੜੀਆਂ ਨੇ ਉਹ ਸੰਪੰਨ ਹੋ ਚੁੱਕੀਆਂ ਨੇ, ਨਤੀਜੇ ਵੀ ਆ ਗਏ ਨੇ, ਲੇਕਿਨ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਾਂ ਕਹਿ ਦਈਏ ਨਤੀਜਿਆਂ ਤੋਂ ਬਾਅਦ ਚੋਣ ਕਮਿਸ਼ਨ ਜਾਂ ਚੋਣ ਆਯੋਗ ਤੇ ਜਿਹੜੇ ਨੇ ਸਵਾਲੀਆ ਨਿਸ਼ਾਨ ਖੜ੍ਹੇ ਹੋ ਗਏ ਨੇ। ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਜਦੋਂ ਵੱਖ-ਵੱਖ ਪਾਰਟੀਆਂ ਚੋਣ ਕਰ ਰਹੀਆਂ ਸੀ, ਚਾਹੇ ਉਹ ਖੇਤਰੀ ਪਾਰਟੀਆਂ ਹੋਣ, ਚਾਹੇ ਉਹ ਨੈਸ਼ਨਲ ਪਾਰਟੀਆਂ ਹੋਣ, ਚਾਹੇ ਉਹ ਇੰਟਰਨੈਸ਼ਨਲ ਪਾਰਟੀਆਂ ਹੋਣ, ਜਦੋਂ ਪ੍ਰਚਾਰ ਦੇ ਵਿੱਚ ਆਪਣਾ ਪੂਰਾ ਤਾਮ-ਝਾਮ ਝੋਕ ਰਹੀਆਂ ਸੀ, ਸਾਰੀਆਂ ਪਾਰਟੀਆਂ ਇਹੋ ਹੀ ਗੱਲ ਕਹਿ ਰਹੀਆਂ ਸੀ। ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ ਇਹੋ ਕਹਿ ਰਹੀਆਂ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਅਠਾਰ੍ਹਵੀਂ ਵਾਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਸੰਵਿਧਾਨ ਨੂੰ ਬਚਾਉਣਾ ਹੈ ਅਤੇ ਲੋਕਤੰਤਰ ਨੂੰ ਬਚਾਉਣਾ ਹੈ। ਰਾਹੁਲ ਗਾਂਧੀ, ਅਖਿਲੇਸ਼ ਯਾਦਵ, ਜਿੰਨੇ ਵੀ ਪ੍ਰਧਾਨ ਸੀ ਪਾਰਟੀਆਂ ਦੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ, ਉਹਨਾਂ ਦੇ ਦੁਆਰਾ ਇਹੀ ਚੋਣ ਪ੍ਰਚਾਰ ਮੇਨ ਰਿਹਾ ਕਿ ਸੰਵਿਧਾਨ ਨੂੰ ਬਚਾਉਣਾ ਹੈ ਅਤੇ ਦੇਸ਼ ਦੇ ਲੋਕਤੰਤਰ ਯਾਨੀ ਕਿ ਡੈਮੋਕ੍ਰੇਸੀ ਨੂੰ ਬਚਾਉਣਾ ਹੈ। ਕਿਤੇ ਉਹ ਗੱਲਾਂ ਜਿਹੜੀਆਂ ਕਹੀਆਂ ਨੇ ਚੋਣ ਪ੍ਰਚਾਰ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਤੇ ਉਹ ਸੱਚ ਸਾਬਤ ਤਾਂ ਨਹੀਂ ਹੋ ਗਈਆਂ? ਚੋਣ ਕਮਿਸ਼ਨ ਹੁੰਦਾ ਜਿਹੜਾ, ਜਾਂ ਚੋਣ ਕਮਿਸ਼ਨਸ ਹੁੰਦੇ ਨੇ ਜਿਹੜੇ, ਉਹਨਾਂ ਦਾ ਮੇਨ ਮਕਸਦ ਹੁੰਦਾ ਹੈ ਧਰਮ ਨਿਰਪੱਖ ਚੋਣਾਂ ਕਰਵਾਉਣਾ, ਦਬਾਅ ਤੋਂ ਨਿਰਪੱਖ ਚੋਣਾਂ ਕਰਵਾਉਣਾ ਅਤੇ ਮੌਕੇ ਦੀ ਸਰਕਾਰ ਦੇ ਦਬਾਅ ਤੋਂ ਨਿਰਪੱਖ ਹੋ ਕੇ ਚੋਣਾਂ ਕਰਵਾਉਣਾ ਚੋਣਾਂ ਕਰਵਾਉਣਾ ਕਿਉਂਕਿ ਉਹਨਾਂ ਨੂੰ ਚੋਣਾਂ ਕਰਵਾਉਣ ਦੀ ਆਜ਼ਾਦੀ ਹੁੰਦੀ ਹੈ। ਲੇਕਿਨ ਹੁਣ ਚੋਣ ਅਮਲ ਦੀ ਭਰੋਸੇ ਯੋਗਤਾ ਤੇ ਸਵਾਲ ਉੱਠ ਕੇ ਖੜ੍ਹੇ ਸਾਹਮਣੇ ਆ ਰਹੇ ਨੇ। ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੀ ਬਣ ਚੁੱਕੀ ਹੈ ਐਨਡੀਏ ਦੇ ਤਹਿਤ, ਲੇਕਿਨ ਕੁਝ ਕਹਾਣੀ ਅੰਦਰੋਂ ਹੋਰ ਹੀ ਮਿਲ ਰਹੀ ਹੈ। ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਬੜਾ ਵੱਡਾ ਖੁਲਾਸਾ ਹੋਇਆ ਹੈ, ਜਾਂ ਕਹਿ ਦਈਏ ਨਿਸ਼ਾਨੀਆਂ ਸਵਾਲ ਜਿਹੜੇ ਨੇ ਖੜ੍ਹੇ ਹੋ ਗਏ ਨੇ ਪੂਰੇ ਭਾਰਤ ਦੇ ਚੋਣ ਕਮਿਸ਼ਨ ਆਯੋਗ ਤੇ, ਅਤੇ ਇਹਨਾਂ ਪ੍ਰਸ਼ਨਾਂ ਦਾ ਜਿਹੜੇ ਚੋਣ ਆਯੋਗ ਤੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਜਾਂ ਪੁੱਛ ਰਹੇ ਨੇ, ਭਾਰਤ ਦੇ ਲੋਕ ਉਸ ਦੀ ਇੰਤਜ਼ਾਰ ਕਰ ਰਹੇ ਨੇ, ਭਾਰਤ ਦੇ ਲੋਕ ਉਸ ਦਾ ਵੇਟ ਕਰ ਰਹੇ ਨੇ। ਦੱਸ ਦਈਏ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿਹੜੇ-ਕਿਹੜੇ ਪ੍ਰਾਂਤ ਸੀ? ਆਂਧਰਾ ਪ੍ਰਦੇਸ਼, ਅਸਾਮ, ਤਾਮਿਲਨਾਡੂ, ਛੱਤੀਸਗੜ੍ਹ, ਰਾਜਸਥਾਨ, ਮਹਾਰਾਸ਼ਟਰ, ਤੇਲੰਗਾਨਾ, ਮੱਧ ਪ੍ਰਦੇਸ਼, ਉੱਤਰਾਖੰਡ ਅਤੇ ਹੋਰ ਜਿਹੜੀਆਂ ਸਟੇਟ ਸੀ, ਸੂਬੇ ਸੀ ਭਾਰਤ ਦੇ, ਉਹਦੇ ਵਿੱਚੋਂ ਉਨਾਹਠ ਕਰੋੜ ਵੋਟਾਂ ਪਈਆਂ। ਜਿਸ ਦਿਨ VOTING ਹੁੰਦੀ ਹੈ, VOTING ਤੋਂ ਬਾਅਦ ਚੋਣ ਕਮਿਸ਼ਨਰ ਇਹ ਗੱਲ ਕਰਦਾ ਹੈ ਇਹਨਾਂ ਰਾਜਾਂ ਦੇ ਵਿੱਚ ਕਿ ਟੋਟਲ ਉਨਾਹਠ ਕਰੋੜ, ਯਾਨੀ ਕਿ ਉਣਾਹਠ ਕਰੋੜ ਵੋਟਾਂ ਜਿਹੜੀਆਂ ਪੋਲ ਹੋਈਆਂ ਨੇ। ਲੇਕਿਨ ਜਦੋਂ ਨਤੀਜੇ ਆਏ ਲੋਕ ਸਭਾ ਦੀਆਂ ਚੋਣਾਂ ਦੇ, ਤਾਂ ਰਿਜ਼ਲਟ ਕੀ ਨਿਕਲਿਆ? ਚੌਂਹਠ ਲੱਖ ਛੇ ਕਰੋੜ, ਸੌਰੀ, ਛੇ ਕਰੋੜ ਬਿਆਲੀ ਲੱਖ ਅਠੱਤੀ ਹਜ਼ਾਰ ਚਾਰ ਸੌ ਬਿਆਲੀ ਵੋਟਾਂ ਦਾ, ਯਾਨੀ ਕਿ ਪੰਜ ਕਰੋੜ ਵੋਟਾਂ ਚੋਣ ਕਮਿਸ਼ਨ ਦੇ ਕਹੇ ਤੋਂ ਜ਼ਿਆਦਾ ਨਿਕਲੀਆਂ ਨੇ ਜਦੋਂ ਚੋਣਾਂ ਦੇ ਨਤੀਜੇ ਆਏ ਨੇ ਪੂਰੇ ਭਾਰਤ ਦੇ ਵਿੱਚ। ਉਸ ਦੀ ਸਾਰਣੀ ਵੀ ਹੈ, ਅਸੀਂ ਤੁਹਾਨੂੰ ਸਾਰਣੀ ਵੀ ਉਸਦੀ ਦਿਖਾਵਾਂਗੇ। ਇਹਨਾਂ ਹੈਰਾਨੀਜਨਕ ਖੁਲਾਸਿਆਂ ਨੇ ਪੂਰੇ ਭਾਰਤ ਨੂੰ ਭੰਬਲ ਭੂਸੇ ਪਾ ਦਿੱਤਾ ਹੈ। It means Rahul Gandhi, Akhilesh Yadav, ਹੋਰ ਜਿਹੜੀਆਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਜਾਂ ਹੋਰ ਜਿਹੜੇ ਕਾਂਗਰਸ ਦੇ ਉੱਘੇ ਆਗੂ ਨੇ, ਸਿਆਸੀ ਵਰਕਰ ਨੇ, ਸੱਚ ਹੀ ਰੌਲਾ ਪਾ ਰਹੇ ਸੀ ਕਿ ਲੋਕਤੰਤਰ ਖਤਮ ਕਰਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਇਹਦੇ ਵਿੱਚ ਕਿਹਦਾ ਕਸੂਰ ਹੈ, ਭਾਰਤੀ ਜਨਤਾ ਪਾਰਟੀ ਦਾ ਜਾਂ ਚੋਣ ਕਮਿਸ਼ਨ ਦਾ? ਵੋਟਾਂ ਪੋਲ ਹੋਈਆਂ ਉਨਾਹਠ ਕਰੋੜ ਅਤੇ ਚੌਂਹਠ ਕਰੋੜ, ਯਾਨੀ ਕਿ ਪੰਜ ਕਰੋੜ ਵੋਟਾਂ ਕਿਵੇਂ ਵੱਧ ਪੋਲ ਹੋ ਗਈਆਂ? ਇੱਕ ਪਾਸੇ ਤਾਂ ਚੋਣ ਕਮਿਸ਼ਨ ਕਹਿ ਰਿਹਾ ਹੈ ਕਿ ਉਨਾਹਠ ਕਰੋੜ ਜਿਹੜੀਆਂ ਵੋਟਾਂ ਨੇ ਪੋਲ ਹੋਈਆਂ ਨੇ, ਜਿਹੜੀਆਂ ਮੈਂ ਸੂਬਿਆਂ ਦੇ ਤੁਹਾਨੂੰ ਨਾਮ ਲੈ ਦਿੱਤੇ ਨੇ, ਲੇਕਿਨ ਜਿਸ ਦਿਨ ਨਤੀਜੇ ਆਉਂਦੇ ਨੇ, ਸਾਰਿਆਂ ਨਤੀਜਿਆਂ ਦਾ ਜੇ ਜੋੜ ਕਰੀਏ ਤਾਂ ਉਹ ਪੰਜ ਕਰੋੜ ਵੋਟਾਂ ਦਾ ਫਰਕ ਪੈਂਦਾ ਹੈ, ਯਾਨੀ ਕਿ ਪੰਜ ਕਰੋੜ ਵੋਟਾਂ ਜ਼ਿਆਦਾ ਨਿਕਲਦੀਆਂ ਨੇ ਈਵੀਐਮ ਮਸ਼ੀਨਾਂ ਦੇ ਵਿੱਚੋਂ। ਈਵੀਐਮ ਮਸ਼ੀਨਾਂ ਤੇ ਵੀ ਸਵਾਲ ਖੜ੍ਹੇ ਹੁੰਦੇ ਨੇ ਅਤੇ ਨਾਲ ਦੇ ਨਾਲ ਜਿਹੜਾ ਚੋਣ ਕਮਿਸ਼ਨ ਹੈ, ਚੋਣ ਕਮਿਸ਼ਨ ਜਿਹੜੇ ਚੋਣਾਂ ਨੂੰ ਕੰਡਕਟ ਕਰਵਾਉਂਦੇ ਨੇ, ਜਿਹੜੇ ਮੁਹੱਈਆ ਕਰਵਾਉਂਦੇ ਨੇ, ਉਹਨਾਂ ਦੀ ਛਵੀ ਤੇ ਵੀ ਸਵਾਲ ਉੱਠਦੇ ਨੇ। ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡੇ ਖੁਲਾਸੇ ਹੋਣਗੇ। ਜੇ ਇੱਕ ਪਾਸੇ ਐਲਨ ਮਸਕ ਨੇ ਕਹਿ ਦਿੱਤਾ ਹੈ ਕਿ ਈਵੀਐਮ ਦੀ ਮਸ਼ੀਨ ਨੂੰ ਹੈਕ ਕੀਤਾ ਜਾ ਸਕਦਾ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ, ਤ੍ਰਿਣਮੂਲ ਕਾਂਗਰਸ ਪਾਰਟੀ, ਸਾਰੀਆਂ ਪਾਰਟੀਆਂ ਹੀ ਕਹਿ ਰਹੀਆਂ ਨੇ ਕਿ ਬੜੇ ਵੱਡੇ ਘੁਟਾਲੇ ਜਾਂ ਬੜਾ ਵੱਡਾ ਸਕੈਮ ਹੋਇਆ ਹੈ ਅਠਾਰ੍ਹਵੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ। ਇਹ ਕਿਵੇਂ ਹੋਇਆ? ਜਾਂ ਤੇ ਚੋਣ ਕਮਿਸ਼ਨ ਨੂੰ ਪਤਾ ਹੈ ਕਿ ਉਨਾਹਠ ਲੱਖ ਵੋਟ ਪੈ ਜਾਂਦੀ ਹੈ, ਜਿੱਦਣ ਰਿਜ਼ਲਟ ਆਉਂਦਾ ਹੈ ਉਸ ਦਿਨ ਵੋਟ ਜਿਹੜੀ ਹੈ ਚੌਂਹਠ ਲੱਖ, ਯਾਨੀ ਕਿ ਪੰਜ ਕਰੋੜ ਚੌਂਹਠ ਕਰੋੜ, ਸੌਰੀ, ਪੰਜ ਕਰੋੜ ਵੋਟ ਦਾ ਫਰਕ ਨਿਕਲਦਾ ਹੈ। ਉਹ ਵੋਟ ਕਿੱਥੋਂ ਆਈ, ਕਿਵੇਂ ਪਈ, ਇਹ ਚੋਣ ਕਮਿਸ਼ਨ ਨੂੰ ਪਤਾ ਹੈ ਤੇ ਜਾਂ ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਕਮਿਸ਼ਨ ਤੇ ਹੋਰ ਵੀ ਵੱਡੇ ਸਵਾਲ ਉੱਠਣਗੇ। ਇੱਕ ਪਾਸੇ ਕਹਿੰਦੇ ਹੈ ਧਰਮ ਨਿਰਪੱਖ ਨੇ, ਧਰਮ ਦਬਾਅ ਨਿਰਪੱਖ ਨੇ, ਜਾਤੀ ਨਿਰਪੱਖ ਚੋਣਾਂ ਹੋਣੀ ਚਾਹੀਦੀਆਂ ਨੇ। ਦੂਸਰੇ ਪਾਸੇ ਚੋਣ ਕਮਿਸ਼ਨ, ਜਿਨ੍ਹਾਂ ਤੇ ਪੂਰੇ ਭਾਰਤ ਦੇ ਲੋਕਾਂ ਦਾ ਵਿਸ਼ਵਾਸ ਹੁੰਦਾ ਹੈ, ਉਹੀ ਜਿਹੜਾ ਹੈ ਘੁਟਾਲਾ ਤੇ ਸਕੈਮ ਕਰਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਦੀ ਲੋਕਤੰਤਰ ਨੂੰ ਬੜਾ ਵੱਡਾ ਝਟਕਾ ਲੱਗੇਗਾ ਜੇ ਬੀਜੇਪੀ ਇਸੇ ਤਰ੍ਹਾਂ ਕਰਦੀ ਰਹੀ।